ਤਾਂ ਉਹ ਸੀ ਜਿਹੜਾ ਕਹਿੰਦਾ ਹੁੰਦਾ ਮੈਂ ਨਹੀਂ ਐਡ ਕਰਨੀ ਕੰਮ ਬੋਲਣਗੇ ਹੁਣ ਇਹਦਾ ਕੰਮ ਜਿਹੜੇ ਬੋਲਦੇ ਐ ਇੰਨਾ ਲੱਖਾਂ ਕਰੋੜਾ ਰੁਪਇਆ ਖਰਚ ਕਰਕੇ ਕੰਮ ਤਾਂ ਨਹੀਂ ਬੋਲੇ ਲੇਕਿਨ ਸਰਕਾਰ ਦੇ ਖਿਲਾਫ ਲੋਕ ਬੋਲਦੇ ਐ ਹਰਿਆਣੇ ਨੇ ਇੱਕ ਐਸਾ ਜਿਹਾ ਬਈ ਆਪਾਂ ਕਹਿੰਦੇ ਨਾ ਬੰਨ੍ਹ ਲਾਤਾ ਜਿਹਦੇ ਨਾਲ ਉਹ ਸਮਝਦੇ ਨੇ ਕਿ ਸਾਡਾ ਆਪਣਾ ਦੇਸ਼ ਦੇ ਵਿੱਚ ਜਾਣਾ ਜਿਵੇਂ ਦੋ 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 ਮੁਲਕ ਬਣ ਕੇ ਹੋਣ ਤੇ ਪੰਜਾਬ ਦੀ ਸਰਕਾਰ ਸੁੱਤੀ ਪਈ ਐ ਇੰਨੇ ਲੋਕ ਦੁਖੀ ਐ ਇੰਨੇ ਲੋਕ ਮਰੇ ਦਾ ਨੁਕਸਾਨ ਹੋਇਆ ਕਿ ਉਹ ਹੁਣ ਛੇਤੀ ਇਹਨਾਂ ਦਾ ਪਾਹਾ ਵਧਣਾ ਚਾਹੁੰਦੇ ਐ ਤੇ ਇਸ ਕਰਕੇ ਸਾਨੂੰ ਇਹ ਹੀ ਹੈਗਾ ਕਿ ਅਸੀਂ ਕਾਂਗਰਸ ਡਟ ਕੇ ਖੜੇ ਆ ਇਕੱਠੇ ਹੋ ਕੇ ਸਾਰੇ ਲੱਗੇ ਪਿਆ ਤਾਂ ਕਿ ਅਸੀਂ ਕੋਈ ਕਸਰ ਨਾ ਛੱਡੀਏ ਲੋਕਾਂ ਦੇ ਨਾਲ ਖੜੀ ਗਏ ਉਹ ਪਹਿਲਾਂ ਦਿੱਲੀ ਦਾ ਖਾਤਮਾ ਕਰਿਆ ਇਹ ਕੇਜਰੀਵਾਲ ਜੀ ਕਰ ਕਰਾ ਕੇ ਹੁਣ ਜੇਲ੍ਹ ਤੋਂ ਜਵਾਬ ਤੇ ਆਏ ਨਹੀਂ ਹੁਣ ਜਿਹੜਾ ਮੁੱਖ ਮੰਤਰੀ ਖੁਦ ਇਹ ਹਜੇ ਭ੍ਰਿਸ਼ਟਾਚਾਰ ਦੇ ਕੇਸ ਵਿੱਚ ਜਵਾਬ ਤੇ ਆਇਆ ਵਾ ਹੋਵੇ ਤੇ ਹੁਣ ਇੱਥੇ ਪੰਜਾਬ 'ਚ ਫਿਰਦਾ ਇਹਦਾ ਮਤਲਬ ਪੰਜਾਬ 'ਚ ਵੀ ਉਹ ਹਾਲ ਇਹ ਜਿਹਾ ਹੀ ਕਰੂਗਾ ਆਪਦੇ ਵਰਗਾ ਜੋ ਦਿੱਲੀ 'ਚ ਹੋਇਆ ਵਾ ਦੇਖੋ ਜਿਹੜੀ ਹਵਾ ਕਾਂਗਰਸ ਦੇ ਹੱਥ ਵਿੱਚ ਲੱਗਦੀ ਹੈ ਮੂੰਹੋਂ ਬੋਲ ਰਹੀ ਹੈ ਇਸੇ ਵੀ ਨਾਲ ਤੁਸੀਂ ਕਿਸੇ ਵਰਗ ਦੇ ਲੋਕਾਂ ਨਾਲ ਗੱਲ ਕਰੋ ਆਮ ਆਦਮੀ ਦੀ ਸਰਕਾਰ ਤੋਂ ਸਾਰੇ ਵਰਗ ਅਕੇ ਪਏ ਆ ਔਰ ਉਹਨਾਂ ਨੂੰ ਮੌਕਾ ਲੱਭਿਆ ਕਿ ਸਾਦ ਨੂੰ ਮੌਕਾ ਮਿਲੇਗਾ ਇੱਥੋਂ ਕਿਉਂਕਿ ਨਾ ਫੁੱਟੀ ਪਈ ਵੀ ਹੈ ਆਮ ਆਦਮੀ ਪਾਰਟੀ ਕਾਲੀਦਲ ਵੀ ਖਤਮ ਹੈ ਭਾਜੀ ਜੀ ਦੀ ਗੱਲ ਪਿਛਲੇ ਕਾਂਗਰਸ ਪਾਰਟੀ ਨੇ ਡਟ ਕੇ ਰੋਕ ਨਾਲ ਖੜਾ ਪੂਰੀ ਤਰ੍ਹਾਂ ਬਹੁਤ ਸ਼ਾਨਦਾਰ ਜਿਹਾ ਤੁਸੀਂ ਦੇਖੋ ਤੁਹਾਡਾ ਆਪਣੇ ਹੱਥ ਤੱਕ ਲੋਲਾ ਪੀਕਾ ਪਿੰਡ ਹੈ ਤੁਹਾਡਾ ਤੇ ਗੱਲ ਇਹ ਹੈ ਵੀ ਹੁਣ ਤੁਸੀਂ ਅੱਜ ਲੇਟ ਜਿਹੜੀ ਹੈ ਫੇਰੀ ਪਾਈ ਆ ਤੁਹਾਡੇ ਆਉਣ ਨਾਲ ਕੀ ਮੇਰੇ ਆ ਬੇਟਾ ਉੱਦੇ ਦਾ ਹੀ ਫਿਰਦਾ ਇੱਥੇ ਤੇ ਸਾਡੀਆਂ ਹੁਣ ਜਿਹੜੀਆਂ ਓਪਰਾਂ ਦਾ ਤਕਾਜ਼ਾ ਵੀ ਦੇਖੋ ਲੇਕਿਨ ਇਹ ਠੀਕ ਹੈਗਾ ਕਿ ਜਦੋਂ ਕੰਪੇਨ ਮੰਗਦੀ ਹੈ ਉਦੋਂ ਹੀ ਲਾਸਟ ਡੇਟ ਤੇ ਸਾਰੇ ਹੁੰਦੇ ਆ ਤੇ ਸਾਰਿਆਂ ਨੂੰ ਪਤਾ ਮੈਂ ਆਪਣਾ ਬੇਟਾ ਭੇਜਿਆ ਬ ਆਪਣੇ ਵਰਕਰ ਸਾਰੇ ਫਿਰਦੇ ਸਾਰੇ ਥਾਵਾਂ ਤੇ ਤੇ ਅੱਜ ਆਪ ਵੀ ਹਾਲਾਂਕਿ ਸਿੱਤ ਮੇਰੀ ਵਾਲੀ ਠੀਕ ਨਹੀਂ ਸੀ ਮੈਂ ਫੇਰ ਵੀ ਆਈਆਂ ਬਠਿੰਡ ਸਾਹਿਬ ਅਸੀਂ ਮੈਨੂੰ ਮੰਗ ਲੈਣ ਸਟੇਟ ਦੀ ਸੁਭਾ ਦੇਤਾ ਜੀ ਕਰ ਮੈਂ ਦੇਖ ਲਿਓ ਕਿ ਉਹਨਾਂ ਦੀ ਪਾਰਟੀ ਦਾ ਮਾਮਲਾ ਆਪੇ ਸਿੱਟੇ ਦਾ ਪਸਤੀ ਤੇ ਦੇਣ ਵਾਲੇ ਆਪੇ ਮਨਜ਼ੂਰ ਕਰਨ ਵਾਲੇ ਆ ਤੇ ਵਾਪਸ ਕਰਨ ਵਾਲੇ ਆ ਉਹਨਾਂ ਨੇ ਖੇਡਾ ਹੋਈ ਜਾਣ ਕਾਲੀ ਦਲ ਤੋਂ ਕੋਈ ਫਿਊਚਰ ਨਹੀਂ ਪੰਜਾਬ ਵਿੱਚ ਚੱਲ ਰਹ ਇਹ ਤੋਂ ਮਾੜੇ ਹਾਲਾਤ ਪੰਜਾਬ ਦੇ ਬੰਕ ਦੇ ਦੇਖੇ ਜਿੰਨੇ ਮਾੜੇ ਹੁਣ ਹੋਇਆ ਕਿਉਂਕਿ ਜਿੱਤਾਂ ਕਹਿੰਦੇ ਆ ਕਿ ਅਸੀਂ ਗਿਨੀਜ਼ ਬੁੱਕ ਵਿੱਚ ਕੋਈ ਕੋਈ ਗੱਲ ਲਿਖਦੇ ਹੁੰਦੇ ਮਾੜੇ ਹਲਾਤਾਂ ਦੀ ਜਿੱਦ ਗੱਲ ਲਿਖਣੀ ਹੋਵੇ ਗਿਨੀਜ਼ ਬੁੱਕ ਨੇ ਵੀ ਹੱਥ ਬੰਦ ਤੇ বিনা ਦੇਰੇ ਕੋਲ ਵੀ ਇੰਨੇ ਮਾੜੇ ਹਾਲਾਤਾਂ ਵਾਲੀ ਸਰਕਾਰ ਨੇ ਲਿਖਣ ਲਈ ਕੋਈ ਥਾਂ ਨਹੀਂ ਮੰਨਿਆ ਸੀ ਅਸੀਂ ਪਹਿਰ ਬਾ ਤੁਹਾਡਾ ਕਿਵੇਂ ਵੇਖਦੇ ਹਾਂ ਇਹ ਜਿਹੜੀਆਂ ਚਾਰ ਦਿੱਲੀ ਚੋਣਾਂ ਨੇ ਭਾਵੇਂ ਸਰਕਾਰ ਤੇ ਅਸਰ ਪਈਣਾ ਨਹੀਂ ਪਰੰਤੂ ਤਾਂ ਵੀ ਇਸ ਨੂੰ ਕਾਫੀ ਸੰਜੀਦਗੀ ਨਾਲ ਲੈ ਰਹੀ ਹੈ ਕਿਹਨਾਂ ਚਾਹੋ ਦੇਖੋ ਕਾਂਗਰਸ ਤਾਂ ਹਮੇਸ਼ਾ ਦ੍ਰਿਸ਼ ਤੇ ਲੋਕਾਂ ਦੇ ਹਿੱਤ ਚ ਖੜਦੀ ਹੈ ਆਜ਼ਾਦੀ ਹੋ ਤੋਂ ਲੈ ਕੇ ਅੱਸੀ ਅੱਜ ਤੱਕ ਕਰ ਚਾਹੇ ਕਿਸਾਨ ਮਾਮਲਾ ਚਾਹੇ ਹਰ ਪਾਸੇ ਤੇ ਖੜੇ ਆਂ ਤੇ ਅੱਜ ਵੀ ਅਸੀਂ ਸਮਝਦੇ ਹੈਗੇ ਆਂ ਕਿ ਲੋਕ ਸਾਰੇ ਦੁਖੀ ਹੈ ਸਾਰ ਮੰਡੀਆਂ ਚ ਬੈਠੇ ਐ ਮਜ਼ਦੂਰ ਬੱਕੇ ਬੈਠੇ ਐ ਲੇਡੀਜ਼ ਦਾ ਢੋਕਾ ਹੋਇਆ ਹੈ ਮੁਲਾਜ਼ਮਾਨਾਂ ਦਾ ਢੋਕਾ ਹੋਇਆ ਹੈ ਗਰੀਬਾਂ ਦਾ ਢੋਕਾ ਹੋਇਆ ਹੈ ਅੱਜ ਸਾਡੇ ਆਪਣੇ ਪੰਜਾਬ ਦੇ ਸਾਡੇ ਏਰੀਆ ਚ ਆ ਕੇ ਹਰਿਆਣੇ ਨੇ ਇੱਕ ਐਸਾ ਜਿਵੇਂ ਆਪਾਂ ਕਹਿੰਨਾ ਨਾ ਬੰਨ ਲਾਤਾ ਜਿਹਦੇ ਨਾਲ ਉਹ ਸਮਝਦੇ ਨੇ ਕਿ ਸਾਡਾ ਆਪਣਾ ਦੇਸ਼ ਦੇ ਵਿੱਚ ਜਾਣਾ ਜਿਵੇਂ ਦੋ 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 ਮੁਲਕ ਬਣ ਕੇ ਹੋਣ ਤੇ ਪੰਜਾਬ ਦੀ ਸਰਕਾਰ ਸੁੱਤੀ ਪਈ ਹੈ ਐਨੇ ਲੋਕ ਦੁਖੀ ਐ ਐਨੇ ਲੋਕ ਮਰੇ ਦਾ ਨੁਕਸਾਨ ਹੋਇਆ ਕਿ ਉਹ ਹੁਣ ਛੇਤੀ ਇਹਨਾਂ ਦਾ ਫਸਾ ਵਧਣਾ ਚਾਹੁੰਦੇ ਐ ਤੇ ਇਸ ਕਰਕੇ ਸਾਨੂੰ ਇਹੀ ਹੈਗਾ ਕਿ ਅਸੀਂ ਕਾਂਗਰਸ ਡਟ ਕੇ ਖੜੇ ਆ ਇਕੱਠੇ ਹੋ ਕੇ ਸਾਰੇ ਲੱਗੇ ਪਿਆ ਤਾਂ ਕਿ ਅਸੀਂ ਕੋਈ ਕਸਰ ਨਾ ਛੱਡੀਏ ਲੋਕਾਂ ਦੇ ਨਾਲ ਖੜੀ ਗਏ ਪੰਜਾਬ ਸਰਕਾਰ ਮੌਜੂਦਾ ਸਰਕਾਰ ਉਹਦੇ ਵਾਪਸ ਵੀ ਸੈਲੀਬ੍ਰਿਟੀ ਆ ਰਿਹਾ ਸੀਐਮ ਬਾਰ ਬਾਰ ਆਇਆ ਜਿਮਨੀ ਚੋਣਾ ਕਿੰਨਾ ਜ਼ੋਰ ਕਿਉਂ ਲੱਗ ਰਿਹਾ ਕੀ ਡਰ ਆ ਉਹਨਾਂ ਨੂੰ ਇਸ ਵਰਗੀ ਲੱਗਦਾ ਇਹ ਤਾਂ ਉਹ ਸੀ ਮੈਂ ਜਿਹੜਾ ਕਹਿੰਦਾ ਹੁੰਦਾ ਮੈਂ ਨਹੀਂ ਐਡ ਕਰਨੀ ਕੰਮ ਬੋਲਣਗੇ ਹੁਣ ਇਹਦਾ ਕੰਮ ਜਿਹੜੇ ਬੋਲਦੇ ਐ ਇੰਨਾ ਲੱਖਾਂ ਕਰੋੜਾ ਰੁਪਇਆ ਖਰਚ ਕਰਕੇ ਕੰਮ ਤਾਂ ਨਹੀਂ ਬੋਲੇ ਲੇਕਿਨ ਸਰਕਾਰ ਦੇ ਖਿਲਾਫ ਲੋਕ ਬੋਲਦੇ ਆ ਅੱਜ ਲੋਕਾਂ ਦੀ ਲੜਾਈ ਅਸੀਂ ਲੜਨ ਵਾਸਤੇ ਆਏ ਹਾਂ ਕਿਉਂਕਿ ਲੋਕ ਚਾਹੁੰਦੇ ਆ ਕਿ ਇਹ ਜਿਹੜੀ ਸਰਕਾਰ ਹੈ ਇਹਦਾ ਉਹ ਬਿਸਤਰਾ ਕੋਲ ਕੀਤਾ ਜਾਵੇ ਕੇਜਰੀਵਾਲ ਦੀ ਜਿੰਨੀ ਚਾਹੁੰਦੀ ਕੈਂਪੇਨ ਕਰਨਾ ਕਿ ਲੱਗਦਾ ਖੌਫਾ ਕੋ ਭੈਾ ਉਹ ਪਹਿਲਾਂ ਦਿੱਲੀ ਦਾ ਫਤਮ ਕਰਿਆ ਇਹ ਕੇਜਰੀਵਾਲ ਜੀ ਕਰ ਕਰਾ ਕੇ ਉਹ ਜੇਲ੍ਹ ਚ ਜਵਾਨ ਤੇ ਆਏ ਨਹੀਂ ਹੁਣ ਜਿਹੜਾ ਮੁੱਖ ਮੰਤਰੀ ਖੁਦ ਐਹ ਜੇ ਭ੍ਰਿਸ਼ਟਾਚਾਰ ਦੇ ਕੇਸ ਵਿੱਚ ਜਵਾਨ ਤੇ ਆਇਆ ਵਾ ਹੋਵੇ ਤੇ ਹੁਣ ਇੱਥੇ ਪੰਜਾਬ ਚ ਫਿਰਦਾ ਇਹਦਾ ਮਤਲਬ ਪੰਜਾਬ ਚ ਵੀ ਉਹ ਹਾਲ ਇਹੋ ਜਿਹਾ ਹੀ ਕਰੂਗਾ ਉਹਦੇ ਵਰਗਾ ਜੋ ਦਿੱਲੀ ਚ ਵਾਜ ਕਾਂਗਰਸ ਦੇ ਹੱਕ ਚ ਜੋਨ ਪ੍ਰਚਾਰ ਕਰ ਲਾਇਆ ਕਿ ਲੱਗਦਾ ਹੈ ਕਈ ਤਰੀਕ ਨੂੰ ਜੋ ਕਾਂਗਰਸੀਆਂ ਕੋਲ ਬਿਲਕੁਲ ਬਹੁਤ ਸ਼ਾਨਦਾਰ ਤਰੀਕੇ ਨਾਲ ਜਿੱਤੂ ਕੰਮ ਕਰਦੇ ਦੇਖੋ ਤੁਹਾਡੇ ਸਾਹਮਣੇ ਸਰਕਾਰਾਂ ਸਰਪੂਰਾਂ ਨੂੰ ਨੀ ਉਹ ਦੁੱਖ ਸਮਝ ਦੇਉਣ ਮੈਂ ਤਾਂ ਇਹ ਲਾਦਾ ਵੀ ਸਾਰੀਆਂ ਦੇ ਸਾਰੀਆਂ ਚੀਟਾਂ ਸਰਕਾਰ ਹਾਰੂਗੀ ਤੇ ਕਾਂਗਰਸ ਸੋਚਿਤ ਕੇ ਚੱਲੂ 70 ਵੀ ਕਹਿ ਰਹੇ ਨੇ ਕਿ ਅੱਜ ਬਾਜਵਾ ਸਾਹਿਬ ਵੀ ਪ੍ਰੈਸ ਕਾਨਫਰੰਸ ਤੇ ਕਲੀਅਰ ਰੱਖਗੇ ਵੀ ਇੱਕ ਟਿਕਟ ਦਿੱਲੀ ਤੋਂ ਚੱਲੀ ਹੋਈ ਹੈ ਇੱਕ ਪੰਜਾਬ ਤੋਂ ਚੱਲੀ ਹੋਈ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖ ਰਹੇ ਹੋ ਇਹ ਉਹ ਹੀ ਕਹਿ ਰਹੇਗਾ ਨਾ ਵੀ ਜਿਹੜੇ ਬੰਦੇ ਆਵਦੇ ਨੂੰ ਇਨਸਾਫ ਨਹੀਂ ਦੇ ਸਕੇ ਹਰ ਥਾਂ ਤੇ ਇਹਨਾਂ ਦੀ ਜਿਹੜੀ ਸਟੇਟ ਬਾਡੀ ਹੈ ਜਾਂ ਸਰਕਾਰ ਹੈ ਉੱਥੇ ਵੀ ਦੋ ਦੋ ਇੰਜਨ ਲਈ ਬੈਠੇ ਆ ਹਰਨ ਸਾਹਿਬ ਆਪ ਜਿਹੜੀ ਬਾਈ ਬਾਈ ਇਲੈਕਸ਼ਨ ਦੀ ਸੀਟਾਂ ਨੇ ਉੱਥੇ ਵੀ ਦੋ ਦੋ ਬੰਦੇ ਖੜੇ ਆ ਤੇ ਡਿਵਾਈਡਡ ਜਿਹੜਾ ਹੈਗਾ ਉੱਥੇ ਹੈਗਾ ਉਹਦਾ ਹਾਲ ਬਾੜਾ ਹੀ ਹੁੰਦਾ ਲੱਗਦਾ ਕਿਤਨਾ ਕੋਈ ਗੁਰਦੀ ਬਾਤ ਵਿੱਚ ਇੰਟਰਨਲ سپورਟ ਮਿਲ ਰਹੀ ਹੈ ਪਾਰਟੀ ਉਦੋਂ ਦੀ ਗੱਲ ਹੁੰਦੀ ਹੈ ਜਦੋਂ ਆਪਣਾ ਜਿਹੜਾ ਸਾਰਾ ਕੁਝ ਬਣ ਕੇ ਟੁਕੜਿਆਂ ਚ ਵੰਡੀ ਜਾਵੇ ਲੋਕ ਔਖੇ ਲੇਕਿਨ ਲੋਕ ਮੁੜ ਕੇ ਕਹਿਣ ਲੱਗੇ ਕਿ ਇਹ ਦੂ ਕਾਂਗਰਸ